ਅੱਜ ਜਿਲ੍ਹਾ ਜੀਨ ਤੇ ਪਿੰਡ ਉਚਾਣਾ ਵਿਖੇ ਮਹਾਪੰਚਾਇਤ ਵਿੱਚ ਜਾਣ ਤੋਂ ਹਰਿਆਣਾ ਪੁਲਿਸ ਨੇ ਜਗਜੀਤ ਸਿੰਘ ਢੱਲੇਵਾਲ ਤੇ ਉਹਦੇ ਸਾਥੀਆਂ ਨੂੰ ਰਸਤੇ ਵਿੱਚ ਹੀ ਰੋਕ ਦਿੱਤਾ ਆਓ ਤੁਹਾਨੂੰ ਅਸੀਂ ਦਿਖਾਉਨੇ ਆਂ ਫ੍ਰੈਸਾ ਜਗਜੀਤ ਸਿੰਘ ਢੱਲੇਵਾਲ ਜੀ ਕੀ ਕਹਿ ਰਹੇ ਆ ਚੱਲ ਬੁਰ ਕਮਾਲ ਹੈ ਅਹ ਦੋਸਤੋ ਇਸ ਵੇਲੇ ਅਸੀਂ ਉਚਾਣਾ ਨੂੰ ਜਾਣ ਦੇ ਲਈ ਚੱਲੇ ਸੀ ਹਰਿਆਣਾ ਪੁਲਿਸ ਵੱਲੋਂ ਇੱਥੇ ਸਾਨੂੰ ਰੋਕਿਆ ਗਿਆ ਹੈ ਮੈਂ ਇੱਕ ਸਵਾਲ ਹੈ ਮੇਰਾ ਇਸ ਗੱਲ ਦੇ ਉੱਤੇ ਕਿ ਹਰਿਆਣਾ ਗਵਰਨਮੈਂਟ ਲਗਾਤਾਰ ਇਸ ਗੱਲ ਦਾ ਰੌਲਾ ਪਾਉਂਦੀ ਹੈ ਕਿ ਦਿੱਲੀ ਜਾਣਗੇ ਜੀ ਹੋ ਹੱਲਾ ਕਰਨਗੇ ਉੱਥੇ ਦਾ ਪਤਾ ਨਹੀਂ ਕੀ ਬਵਾਲ ਖੜਾ ਕਰ ਦੇਣਗੇ ਯਾਰ ਹੁਣ ਅਸੀਂ ਦਿੱਲੀ ਥੋੜੀ ਜਾ ਰਹੇ ਹਾਂ ਹੁਣ ਅਸੀਂ ਇੱਕ ਕਿਸਾਨ ਮਹਾਪੰਚਾਇਤ ਕਰਨ ਵਾਸਤੇ ਉਚਾਣਾ ਜੀਂਬ ਜ਼ਿਲ੍ਹੇ ਦੇ ਅੰਦਰ ਇੱਕ ਕਸਬੇ ਦੇ ਵਿੱਚ ਪੰਚਾਇਤ ਕਰਨ ਜਾ ਰਹੇ ਹਾਂ ਯਾਰ ਸਾਤਵੇਂ ਹੀ ਸਾਡੀ ਪੰਚਾਇਤ ਆ ਔਰ ਸਾਨੂੰ ਪੰਚਾਇਤ ਨਾ ਕਰਨ ਦੇਣਾ ਇਹ ਹਰਿਆਣਾ ਸਰਕਾਰ ਦੀ ਦਬੰਗਬਾਜੀ ਉਹਨਾਂ ਦੀ ਗੁੰਡਾਗਰਦੀ ਇਸ ਗੱਲ ਤੋਂ ਕਲੀਅਰ ਹੁੰਦੀ ਹੈ ਮੈਂ ਅਗਲੀ ਗੱਲ ਕਹਿਣੀ ਚਾਹਣਾ ਮਾਨਯੋਗ ਸੁਪਰੀਮ ਕੋਰਟ ਮਾਨਯੋਗ ਹਾਈ ਕੋਰਟ ਤੇ ਜਿਹੜੇ ਆਮ ਲੋਕ ਨੇ ਜਿਹੜੀ ਪਬਲਿਕ ਆ ਸਾਡੀ ਹੁਣ ਇਧਰਲੇ ਪਾਸੇ ਨੂੰ ਹੋ ਇਧਰ ਨੂੰ ਇਧਰ ਨੂੰ ਜਿਹੜੀ ਆਮ ਪਬਲਿਕ ਆ ਸਾਡੀ ਇਧਰ ਦੇ ਪਾਸੇ ਜਾਣ ਦੇਗਾ ਉਹ ਇਹ ਗੱਲ ਕਹਿੰਦੀ ਆ ਕਿ ਕਿਸਾਨਾਂ ਨੇ ਸੜਕਾਂ ਰੋਕ ਲੀਆਂ ਬੱਲੇਬਾ ਕਿਸਾਨ ਰਸਤਾ ਛੱਡਣਾ ਅਸੀਂ ਪਹਿਲਾਂ ਵੀ ਕਹਿ ਰਹੇ ਹਾਂ ਕਿ ਸੜਕਾਂ ਅਸੀਂ ਨਹੀਂ ਰੋਕੀਆਂ ਭਾਈ ਹਰਿਆਣਾ ਸਰਕਾਰ ਨੇ ਸੜਕਾਂ ਰੋਕੀਆਂ ਨੇ ਹਰਿਆਣਾ ਪ੍ਰਸ਼ਾਸਨ ਨੇ ਸੜਕਾਂ ਰੋਕੀਆਂ ਨੇ ਕਲੀਅਰ ਹੋ ਗਿਆ ਸੀ ਜਿੱਦੇ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਹਰਿਆਣਾ ਸਰਕਾਰ ਸੁਪਰੀਮ ਕੋਰਟ ਗਈ ਹੈ ਉਹ ਤਾਂ ਕਲੀਅਰ ਹੋ ਗਿਆ ਸੀ ਔਰ ਅੱਜ ਦੇਖਿਓ ਨੋਟ ਕਰਿਓ ਆ ਜਿਹੜੀ ਪੱਥਰ ਪਏ ਨੇ ਉਹ ਟਰੈਕਟਰ ਸਾਹਮਣੇ ਨਜ਼ਰ ਆ ਰਿਹਾ ਹੈ ਸਾਡੇ ਇੱਕ ਕਿਸਾਨ ਤੋਂ ਮਜਬੂਰ ਕਰਕੇ ਟਰੈਕਟਰ ਮੰਗਾਇਆ ਗਿਆ ਔਰ ਇਹਨੂੰ ਪੱਥਰ ਨੂੰ ਖਿੱਚ ਕੇ ਇੱਥੇ ਲਾਉਣ ਦੀ ਤਿਆਰੀ ਕੀਤੀ ਗਈ ਆ ਇੱਥੇ ਰੋਕਿਆ ਗਿਆ ਸਾਨੂੰ ਕਿ ਅਸੀਂ ਨਹੀਂ ਜਾਣ ਦੇਣਾ ਤਾਂ ਮੇਰੀ ਬੇਨਤੀ ਹੈ ਕਿ ਭਾਈ ਆ ਆ ਆ ਬੈਰੀਕੇਟਿੰਗ ਕੌਣ ਕਰ ਰਿਹਾ ਹੈ ਮਾਨਯੋਗ ਸੁਪਰੀਮ ਕੋਰਟ ਮਾਨਯੋਗ ਹਾਈ ਕੋਰਟ ਸਾਡੇ ਲਈ ਸਨਮਾਨਯੋਗ ਹੈ ਲੇਕਿਨ ਅੱਜ ਅੱਜ ਐਕਸ਼ਨ ਲੈਣਾ ਬਣਦਾ ਹੈ ਕਿ ਹਰਿਆਣੇ ਦੇ ਵਿੱਚ ਇੰਨੀ ਗੁੰਡਾਗਰਦੀ ਲੋਕਾਂ ਦਾ ਲੋਕਾਂ ਦਾ ਆਪਣੀ ਆਵਾਜ਼ ਬੁਲੰਦ ਕਰਨ ਦਾ ਰਾਈਟ ਖੋਇਆ ਜਾ ਰਿਹਾ ਹੈ ਲੋਕਾਂ ਨੂੰ ਇੱਕ ਸ਼ਾਂਤਮਈ ਕਿਸਾਨ ਮਹਾਪੰਚਾਇਤ ਨਹੀਂ ਕਰਨ ਦਿੱਤੀ ਜਾਂਦੀ ਔਰ ਇਹ ਖੁਦ ਖੁਦ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਦੋਂ ਪ੍ਰਧਾਨ ਮੰਤਰੀ ਬਣ ਜਾਂਦਾ ਬੰਦਾ ਉਦੋਂ ਕਿਸੇ ਇੱਕ ਪਾਰਟੀ ਦਾ ਨਹੀਂ ਰਹਿੰਦਾ ਉਹ ਪੂਰੇ ਦੇਸ਼ ਦਾ ਹੈ ਉਹ ਸਭ ਦਾ ਹੈ ਤੇ ਸਭ ਦੇ ਪ੍ਰਧਾਨ ਮੰਤਰੀ ਜੀ ਜਗਾ ਜਗਾ ਜਾ ਕੇ ਇਸੇ ਹਰਿਆਣੇ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਪ੍ਰੋਗਰਾਮ ਰੱਖੀ ਬੈਠੇ ਨੇ ਕਿ ਸੱਤ ਕਿਸਾਨ ਪੰਚਾਇਤਾਂ ਆਪ ਲੋਕ ਆਪ ਲੋਕ ਪੰਚਾਇਤਾਂ ਹੋਣਗੀਆਂ ਸੱਤ ਕਾਨਫਰੰਸਾਂ ਹੋਣਗੀਆਂ ਜਿਹੜੀਆਂ ਸੱਤ ਕਾਨਫਰੰਸਾਂ ਹੋਣੀਆਂ ਉਹ ਭਾਈ ਕਾਤੂ ਕਰ ਰਹੇ ਨੇ ਉਹ ਤਾਂ ਸਿੱਧਾ ਸਪਸ਼ਟ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜਾ ਕੇ ਉਸ ਕਾਨਫਰੰਸ ਨੂੰ ਉਸ ਕੱਠ ਨੂੰ ਸਬੋਧਨ ਕਰੇ ਕਿਉਂ ਕਰੇ ਬਈ ਸੋਇਸ਼ ਕਰਕੇ ਇਹ ਤੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਮੈਂ ਪੂਰੇ ਦੇਸ਼ ਦੇ ਲੋਕਾਂ ਨੂੰ ਦੇਸ਼ ਦੇ ਅੰਦੋਲਨਕਾਰੀ ਲੋਕਾਂ ਨੂੰ ਨਿਆਬਸੰਦ ਲੋਕਾਂ ਨੂੰ ਮੈਂ ਅਪੀਲ ਕਰਦਾ ਹੈ ਕਿ ਦੋਸਤੋ ਤੱਕੜੇ ਹੋਣਾ ਪੈਣਾ ਹੈ ਬਹੁਤ ਵੱਡਾ ਹਮਲਾ ਮਾਰਨਾ ਪੈਣਾ ਹੈ ਇਸ ਗੁੰਡਾਗਰਦੀ ਨੂੰ ਖਤਮ ਕਰਨ ਵਾਸਤੇ ਸਾਨੂੰ ਇੱਕ ਮਜ਼ਬੂਤ ਏਕਾਖੜਾ ਕਰਨਾ ਪੈਣਾ ਹੈ ਔਰ ਇਹ ਮਰੇ ਜਿਹੜੇ ਪੱਤਰਕਾਰ ਵੀਰ ਨੇ ਮੇਰੀ ਉਹਨਾਂ ਨੂੰ ਵੀ ਅਪੀਲ ਹੈ ਕਿ ਆਹ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਪੁਲਿਸ ਖੜੀ ਆ ਪੱਥਰ ਲੈਂਦੇ ਪਏ ਨੇ ਉਹ ਟਰੈਕਟਰ ਆ ਜਿਹਨੂੰ ਘੜੀਸਕੇ ਕਿਹਾ ਵੀ ਖਿੱਚ ਕੇ ਇੱਥੇ ਪੱਥਰ ਕਰੋ ਔਰ ਸਾਨੂੰ ਰੋਕਿਆ ਹੋਇਆ ਸੋ ਇਸ ਕਰਕੇ ਇਹ ਗੁੰਡਾਗਰਦੀ ਬਰਦਾਸ਼ਤ ਨਹੀਂ ਕਰ ਕੀਤੀ ਜਾ ਸਕਦੀ ਮੇਰੀ ਅਪੀਲ ਹੈ ਮੇਰੇ ਸਮੂਹ ਪੱਤਰਕਾਰ ਭਾਈਚਾਰੇ ਨੂੰ ਵੀਰਾਂ ਨੂੰ ਕਿ ਵੀ ਚੱਕੋ ਇਸ ਗੱਲ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਓ ਆਵੇ ਸਾਡੀ ਮਾਨਯੋਗ ਸੁਪਰੀਮ ਕੋਰਟ ਦੇ ਵੀ ਪਟਲ ਤੇ ਆਵੇ ਗੱਲ ਉੱਥੇ ਉਹਨਾਂ ਦੇ ਵੀ ਧਿਆਨ ਚਾਵੇ ਕਿ ਇੰਨੀ ਗੁੰਡਾਗਰਦੀ ਜਿਹੜੇ ਕਹਿੰਦੇ ਸੀਗੇ ਕਿ ਕਿਸਾਨ ਦਿੱਲੀ ਜਾ ਕੇ ਗੁੰਡਾਗਰਦੀ ਕਰਨਗੇ ਬਹੁਤ ਕੁਸ਼ ਕਰ ਰਹੇ ਹੁਣ ਸਾਡਾ ਦਿੱਲੀ ਸ਼ਾਂਨ ਦਾ ਕੋਈ ਪ੍ਰੋਗਰਾਮ ਨਹੀਂ ਸੀ ਹੁਣ ਤਾਂ ਸਾਡਾ ਸ਼ਾਂਤਮੇ ਇੱਕ ਕਿਸਾਨ ਮਹਾਪੰਚਾਇਤ ਸੀ ਅਗਰ ਕਿਸਾਨ ਮਹਾਪੰਚਾਇਤ ਵੀ ਇਹਨਾਂ ਨੂੰ ਤਕਲੀਫ ਦੇ ਦਾ ਮਤਲਬ ਇਹ ਨਿਕਲਦਾ ਦੋਸਤੋ ਕਿ ਭਾਜਪਾ ਬੁਰੀ ਤਰ੍ਹਾਂ ਕਬਰਾਹਟ ਦੇ ਵਿੱਚ ਆਈ ਹੋਈ ਹੈ ਹਰ ਬਰਾਹਟ ਦੇ ਵਿੱਚ ਆਈ ਹੋਈ ਹੈ ਹਰ ਹੱਥ ਕੰਡੇ ਵਰਤ ਰਹੀ ਹੈ ਔਰ ਉਹਨਾਂ ਹੱਥ ਕੰਡਿਆਂ ਦਾ ਖੰਬਿਆਜਾ ਦੇਸ਼ ਦੇ ਲੋਕਾਂ ਨੇ ਪਹਿਲਾਂ ਵੀ ਇਹਨਾਂ ਨੂੰ ਭੁਗਤਣ ਲਈ ਮਜਬੂਰ ਕੀਤਾ ਇਹਨਾਂ ਨੂੰ ਦਿੱਤਾ ਰਿਜ਼ਲਟ ਔਰ ਉਹਨਾਂ ਵਾਲੇ ਦਿਨਾਂ ਦੇ ਵਿੱਚ ਵੀ ਇਹਦਾ ਗੱਲ ਆਪਾਂ ਸਾਰਿਆਂ ਨੇ ਰਲ ਮਿਲ ਕੇ ਦੇਖਣਾ ਦਿਖਾਉਣਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਲੋ ਵੀ ਆਜੋ ਲਾਓ ਅੱਗੇ ਕੋਈ ਬਣਾਓ